ਦੋਸਤੋ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਬਹੁਤ ਹੀ ਖਾਸ ਵੀਡੀਓ ਹੈ, ਕਿਉਂਕਿ ਇਸ ਵਿੱਚ ਜੋ ਉਪਾਅ ਅਸੀਂ ਦੱਸਣ ਜਾ ਰਹੇ ਹਾਂ ਉਹ ਬਹੁਤ ਆਸਾਨ ਅਤੇ ਛੇਤੀ ਅਸਰ ਕਰਨ ਵਾਲਾ ਉਪਾਅ ਹੈ। ਦੋਸਤੋ, ਜੇਕਰ ਤੁਹਾਡੇ ਘਰ ਵਿੱਚ ਬਹੁਤ ਜ਼ਿਆਦਾ ਗਰੀਬੀ ਛਾਈ ਹੋਈ ਹੈ ਅਤੇ ਧਨ ਦੀ ਕਮੀ ਹਮੇਸ਼ਾ ਰਹਿੰਦੀ ਹੈ, ਤਾਂ ਅੱਜ ਜੋ ਉਪਾਅ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਇਸ ਨੂੰ ਇੱਕ ਵਾਰ ਜ਼ਰੂਰ ਕਰਕੇ ਦੇਖਿਓ। ਤੁਸੀਂ ਖੁਦ ਦੇਖੋਗੇ ਕਿ ਇਸ ਟੋਟਕੇ ਨਾਲ ਚਮਤਕਾਰੀ ਰੂਪ ਵਿੱਚ ਤੁਹਾਡੇ ਘਰ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ ਅਤੇ ਜੋ ਵੀ ਗਰੀਬੀ ਕਰਕੇ ਪਰੇਸ਼ਾਨੀਆਂ ਹਨ ਉਹ ਵੀ ਦੂਰ ਹੁੰਦੀਆਂ ਨਜ਼ਰ ਆਉਣਗੀਆਂ। ਜੇਕਰ ਸਾਡੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ। ਤਾਂ ਆਓ ਹੁਣ ਜਾਣਦੇ ਹਾਂ ਕਿ ਇਹਨਾਂ ਉਪਾਵਾਂ ਨੂੰ ਕਿਵੇਂ ਕੀਤਾ ਜਾਂਦਾ ਹੈ। ਇਹ ਉਪਾਅ ਤੁਸੀਂ ਮੰਗਲਵਾਰ ਦੇ ਦਿਨ ਕਰਨਾ ਹੈ। ਇਹ ਉਪਾਅ ਹਨੂਮਾਨ ਜੀ ਨਾਲ ਸੰਬੰਧਿਤ ਹੈ। ਤੁਸੀਂ ਮੰਗਲਵਾਰ ਦੇ ਦਿਨ ਹਨੂਮਾਨ ਜੀ ਦੇ ਅੱਗੇ ਚਮੇਲੀ ਦੇ ਤੇਲ ਦਾ ਇੱਕ ਦੀਪਕ ਜਗਾਉਣਾ ਹੈ। ਇਸ ਦੀਪਕ ਵਿੱਚ ਤੁਸੀਂ 2 ਸਾਬਤ ਲੌਂਗ ਪਾ ਦੇਣੇ ਹਨ। ਧਿਆਨ ਰੱਖਣਾ ਹੈ ਕਿ ਲੌਂਗ ਦੇ ਉੱਪਰ ਵਾਲਾ ਫੁੱਲ ਟੁੱਟਿਆ ਨਹੀਂ ਹੋਣਾ ਚਾਹੀਦਾ। ਦੋਸਤੋ, ਅਜਿਹਾ ਕਰਨ ਨਾਲ ਹਨੂਮਾਨ ਜੀ ਬਹੁਤ ਪ੍ਰਸੰਨ ਹੁੰਦੇ ਹਨ ਅਤੇ ਇਸ ਉਪਾਅ ਨੂੰ ਕਰਨ ਵਾਲੇ ਦੇ ਕੰਮਕਾਰ ਵਿੱਚ ਵਾਧਾ ਹੁੰਦਾ ਹੈ ਅਤੇ ਹਨੂਮਾਨ ਜੀ ਦੀ ਕਿਰਪਾ ਨਾਲ ਉਸ ਨੂੰ ਧਨ ਦੀ ਪ੍ਰਾਪਤੀ ਹੁੰਦੀ ਹੈ। ਇਸ ਉਪਾਅ ਨੂੰ ਕਰਨ ਵਾਲੇ ਦਾ ਕਰਜ਼ਾ ਵੀ ਹੌਲੀ-ਹੌਲੀ ਲੱਥਣਾ ਸ਼ੁਰੂ ਹੋ ਜਾਂਦਾ ਹੈ। ਇਹ ਉਪਾਅ ਤੁਸੀਂ 7 ਮੰਗਲਵਾਰ ਕਰਨਾ ਹੈ। ਦੋਸਤੋ, ਦੂਸਰਾ ਉਪਾਅ, ਜੇਕਰ ਤੁਸੀਂ ਕਿਸੇ ਵੀ ਕੰਮ ਵਿੱਚ ਸਫਲਤਾ ਪਾਉਣੀ ਚਾਹੁੰਦੇ ਹੋ ਜਾਂ ਤੁਹਾਡਾ ਕੋਈ ਕੰਮ ਅੜਿਆ ਹੋਇਆ ਹੈ, ਤਾਂ ਤੁਸੀਂ ਕੀ ਕਰਨਾ ਹੈ ਕਿ ਇੱਕ ਕਟੋਰੀ ਪਾਣੀ ਵਿੱਚ 3 ਹਰੀਆਂ ਇਲਾਇਚੀਆਂ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਉਬਾਲਣਾ ਹੈ। ਜਦੋਂ ਕੌਲੀ ਦਾ ਪਾਣੀ ਅੱਧਾ ਰਹਿ ਜਾਵੇ ਤਾਂ ਉਸ ਨੂੰ ਨਹਾਉਣ ਵਾਲੇ ਪਾਣੀ ਵਿੱਚ ਮਿਲਾ ਕੇ ਉਸ ਨਾਲ ਨਹਾ ਲੈਣਾ ਹੈ। ਅਜਿਹਾ ਕਰਨ ਨਾਲ ਤੁਹਾਨੂੰ ਹਰ ਕੰਮ ਵਿੱਚ ਸਫਲਤਾ ਮਿਲੇਗੀ ਅਤੇ ਤੁਹਾਡੀ ਆਰਥਿਕ ਉੱਨਤੀ ਵੀ ਹੋਵੇਗੀ। ਇਸ ਉਪਾਅ ਨੂੰ ਹਰ ਸ਼ੁਭ ਕੰਮ ਕਰਨ ਤੋਂ ਪਹਿਲਾਂ ਜ਼ਰੂਰ ਕਰਨਾ ਚਾਹੀਦਾ ਹੈ। ਦੋਸਤੋ, ਤੀਸਰਾ ਉਪਾਅ ਜੋ ਤੁਸੀਂ ਕਰ ਸਕਦੇ ਹੋ, ਜੇਕਰ ਤੁਸੀਂ ਪੈਸੇ ਦੀ ਤੰਗੀ ਅਤੇ ਕਰਜ਼ੇ ਤੋਂ ਪਰੇਸ਼ਾਨ ਹੋ, ਤੁਸੀਂ ਕੀ ਕਰਨਾ ਹੈ ਕਿ ਤੁਸੀਂ ਕਿਸੇ ਵੀ ਸ਼ੁਭ ਮਹੂਰਤ ਵਿੱਚ ਆਪਣੇ ਪਰਸ ਵਿੱਚ ਇੱਕ ਲੌਂਗ ਅਤੇ ਇੱਕ ਹਰੀ ਇਲਾਇਚੀ ਰੱਖਣੀ ਹੈ। ਲੌਂਗ ਅਤੇ ਇਲਾਇਚੀ ਦਾ ਇਹ ਟੋਟਕਾ ਧਨ ਲਾਭ ਲਈ ਬਹੁਤ ਹੀ ਕਾਰਗਰ ਟੋਟਕਾ ਹੈ। ਅਜਿਹਾ ਕਰਨ ਨਾਲ ਆਰਥਿਕ ਤਰੱਕੀ ਹੁੰਦੀ ਹੈ। ਲੌਂਗ ਦੇ ਟੋਟਕੇ ਨਾਲ ਰਾਹੂ ਕੇਤੂ ਦਾ ਬੁਰਾ ਪ੍ਰਭਾਵ ਘੱਟ ਕੀਤਾ ਜਾ ਸਕਦਾ ਹੈ। ਕੁੰਡਲੀ ਵਿੱਚ ਰਾਹੂ ਕੇਤੂ ਦੋਸ਼ ਹੋਵੇ ਤਾਂ ਤੁਹਾਨੂੰ ਹਰ ਮੰਗਲਵਾਰ ਅਤੇ ਸ਼ਨੀਵਾਰ ਲੌਂਗਾਂ ਦਾ ਦਾਨ ਕਰਨਾ ਚਾਹੀਦਾ ਹੈ। ਇਸ ਤੋਂ ਇਲਾਵਾ ਤੁਸੀਂ ਸੋਮਵਾਰ ਵਾਲੇ ਦਿਨ ਸ਼ਿਵਲਿੰਗ ਉੱਪਰ ਵੀ ਲੌਂਗ ਚੜ੍ਹਾ ਸਕਦੇ ਹੋ। ਦੋਸਤੋ, ਸੋਮਵਾਰ ਦੇ ਦਿਨ 40 ਲੌਂਗ ਇੱਕ ਇੱਕ ਕਰਕੇ ਸ਼ਿਵਲਿੰਗ ਤੇ ਚੜ੍ਹਾਉਣ ਨਾਲ ਗ੍ਰਹਿਾਂ ਦੇ ਸਾਰੇ ਬੁਰੇ ਪ੍ਰਭਾਵ ਖਤਮ ਹੁੰਦੇ ਹਨ ਅਤੇ ਘਰ ਵਿੱਚ ਖੁਸ਼ਹਾਲੀ ਆਉਂਦੀ ਹੈ। ਦੋਸਤੋ, ਇਹ ਸਨ ਲੌਂਗਾਂ ਦੇ ਤਿੰਨ ਸ਼ਕਤੀਸ਼ਾਲੀ ਉਪਾਅ, ਜਿਨ੍ਹਾਂ ਨੂੰ ਕਰਨ ਵਾਲਾ ਕਦੇ ਗਰੀਬ ਨਹੀਂ ਰਹਿੰਦਾ ਅਤੇ ਉਸਦੇ ਸਾਰੇ ਕੰਮਕਾਰ ਚੱਲ ਪੈਂਦੇ ਹਨ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਜਾਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਜੈ ਹਨੂਮਾਨ ਲਿਖਣਾ ਨਾ ਭੁੱਲਿਓ ਅਤੇ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦੇਣਾ ਜੀ। ਮਿਲਦੇ ਹਾਂ ਜਲਦੀ ਅਗਲੀ ਵੀਡੀਓ ਵਿੱਚ। ਧੰਨਵਾਦ ਜੀ।